ਅਮਰਸਰ ਦੇ ਪੁਤਲੀ ਘਰ ਦੇ ਗਵਾਲ ਮੰਡੀ ਇਲਾਕੇ ਦੇ ਵਿੱਚ ਉਸ ਸਮੇਂ ਸੰਸਨੀ ਫੈਲ ਗਈ ਜਦੋਂ ਇਲਾਕੇ ਦੇ ਲੋਕਾਂ ਨੂੰ ਪਤਾ ਲੱਗਾ ਕਿ ਗਵਾਲ ਮੰਡੀ ਦੇ ਅੰਦਰ ਬਾਬੇ ਪੀਰ ਦੀ ਦਰਗਾਹ ਦੇ ਸੇਵਾਦਾਰ ਬਲਦੇਵ ਸਿੰਘ ਦੀ ਕਿਸੇ ਨੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਆ ਇਸ ਮੌਕੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਉਹਨਾਂ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਸਾਰੇ ਇਲਾਕੇ ਦੇ ਲੋਕ ਬਾਬਾ ਬਲਦੇਵ ਸਿੰਘ ਦਾ ਸਤਿਕਾਰ ਕਰਦੇ ਸਨ ਉਹਨਾਂ ਨੇ ਕਿਹਾ ਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਹਨ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਮੈਂ ਰਿੰਕੂ ਜੀ ਐਮਜੀ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਪ੍ਰੈਜ਼ੀਡੈਂਟ ਬੋਲਦਾ ਜੀ ਕੀ ਗੱਲ ਹੋਈ ਆ ਗੱਲ ਇਦਾਂ ਏ ਜੀ ਗਵਾਲ ਮੰਡੀ ਵਿੱਚ ਇੱਕ ਬਾਬਾ ਜੀ ਦੀ ਦਰਗਾਹ ਵਾ ਬਾਬਾ ਖਜੂਰਾ ਵਾਲੇ ਦੀ ਬੜੀ ਪੁਰਾਣੀ ਦਰਗਾਹ ਬੜੀ ਮੰਨਤਾ ਇਸ ਦਰਗਾਹ ਦੀ ਤੇ ਉੱਥੇ ਆਪਣੇ ਬਜ਼ੁਰਗ ਨੇ ਬਲਦੇਵ ਸਿੰਘ ਜੀ ਜੋ ਕਿ ਪਹਿਲਾਂ ਸਰਕਾਰੀ ਨੌਕਰੀ ਕਰਦੇ ਸੀ ਰਿਟਾਇਰਮੈਂਟੀ ਤੋਂ ਬਾਅਦ ਉਹ ਗਤੀ ਨਸ਼ੀਨ ਹੋ ਗਏ ਸੀ ਸੇਵਾਦਾਰ ਸੀ ਜੋ ਕਿ ਬਹੁਤ ਸੇਵਾ ਕਰਦੇ ਸੀ ਕਤਲ ਕੀਤਾ ਗਿਆ ਕਤਲ ਦੀ ਭਾਜੀ ਅਜੇ ਲੱਗਦਾ ਨਹੀਂ ਹੈ ਵੀ ਕਿੱਦਾਂ ਬਸ ਪੁਲਿਸ ਆਈ ਪੁਲਿਸ ਵੈਰੀਫਾਈ ਕਰਦੀ ਪਰ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਜਦਕਿ ਉਹਨਾਂ ਦੀ ਕੋਈ ਮਹੱਲੇ 'ਚ ਗਵਾਲ ਮੰਡੀ 'ਚ ਜਿੰਨੇ ਵੀ ਸਾਡੀਆਂ ਮਾਤਾਵਾਂ ਭੈਣਾਂ ਵਾਂ ਸਾਰੇ ਸਤਕਾਰਯੋਗ ਉਹਨਾਂ ਨੂੰ ਪਿਆਰੀ ਪਿਆਰਾ ਕਰਦੇ ਸੀ ਤੇ ਮੈਂ ਤਾਂ ਕਹਿੰਨਾ ਵੀ ਜੋ ਵੀ ਹੋਇਆ ਬਹੁਤ ਗਲਤ ਹੋਇਆ ਰੰਜਿਸ਼ ਸੀ ਪੁਰਾਣੀ ਕਿਸੇ ਨਾਲ ਜਾਂ ਕੁਝ ਉਹਨਾਂ ਦੇ ਪਰਿਵਾਰ ਦੇ ਲੋਕ ਦੱਸ ਰਹੇ ਕਿਸੇ ਦਾ ਨਾਮ ਦੱਸ ਰਹੇ ਆ ਵੀ ਉਹਨਾਂ ਸਾਡੀ ਲਾਗਤਬਾਜੀ ਹੈ ਤੇ ਇਹ ਤੇ ਹੁਣ ਪ੍ਰਸ਼ਾਸਨ ਨੇ ਪੁਲਿਸ ਅਫਸਰ ਹੀ ਵੈਰੀਫਾਈ ਕਰਨਗੇ ਨਾ ਪੁਲਿਸ ਕੌਣ ਕਿਸੇ ਨੂੰ ਮਿਲਦਾ ਐ ਮੌਕੇ ਤੇ ਐਸਐਟਓ ਕੰਟੋਨਮੈਂਟ ਤੇ ਡੀਐਸਪੀ ਮਨਜੀਤ ਜੀ ਵਸਤ ਤੋਂ ਪਹੁੰਚ ਗਿਆ ਜੀ ਨੇ ਰਿਨਾ ਦਾੜੀ ਨੂੰ ਕਿਸਨੇ ਸੱਤੇ ਪੇ ਮਾਰ ਦਿੱਤਾ ਕੇ ਬਲਦੇਵ ਸਿੰਘ ਉਹਨਾਂ ਨੇ ਗਿਆ ਵੀ ਜਾਈ ਗੁੱਜ ਸ਼ਾਵਲੀ ਮੰਗਿਆਰੀ ਵਾਲੀ ਸਰਕਾਰ ਤੇ ਕੀ ਗੱਲ ਹੋਈ ਹੈ ਕੀ ਲੰਦਾ ਮੈਂ ਤਾਂ ਦੱਸ ਦਿੰਦਾ ਡਾੜੀ ਨੂੰ ਨਾ ਮਹੀਨਾ ਹੋ ਗਿਆ ਵਾ ਕੱਲ ਪਰਸੋਂ ਦੀ ਗੱਲ ਆ ਪਰਸੋਂ ਫੇਰ ਪੰਮਾ ਹੈ गावा ਉਹ ਤਮ ਕੀਆ ਦਿੱਤੀਆਂ ਮੈਂ ਬੱਬਾ ਮਾਰ ਦੇਣਾ ਮੈਂ ਬੱਬਾ ਮਾਰ ਦੇਣਾ ਸਾਨੂੰ ਤੇ ਹੁਣ ਜੇ ਇਹੋ ਹੀ ਮੰਦਾ ਤੇ ਇੰਨੀ ਮਰਵਾਇਆ ਫੇਰ ਬੱਬਾ ਮੈਂ ਤੇ ਐਂ ਜਾਣੇ ਪੈ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਜਿਸਨੇ ਸਾਡੇ ਪਿਓ ਨੂੰ ਮਰਵਾਇਆ ਵਾ ਕਿੰਨੇ ਚਿਰ ਤੋਂ ਸੇਵਾ ਕਰ ਰਹੇ ਨੇ ਇਹਨਾਂ ਨੂੰ ਮੇਰੇ ਵਿਆਹ ਨੂੰ ਵੀ ਸਾਲ ਹੋ ਚੱਲੇ ਮੇਰੇ ਪਿਆ ਤੋਂ ਪਿੱਲਰੇ ਕਰਵਾਉਣੇ 25 26 ਸਾਲ ਹੋ ਚੱਲੇ ਉਹਨਾਂ ਨੂੰ ਇੱਕ ਤਾਂ ਪਹਿਲਾਂ ਕੋਈ ਸਰਕਾਰੀ ਜੋਬ ਕਰਦੇ ਸੀ ਹਾਂਜੀ ਗਵਰਨਮੈਂਟ ਜੋਬ ਕਰਦੇ ਸੀ ਕਿੰਨਾ ਚਿਰ ਹੋ ਗਿਆ ਇਹਨਾਂ ਨੇ ਸਰਕਾਰਾਂ ਦੇ ਕਰਕੇ ਆਪਣੀ ਰਿਟਾਇਰਮੈਂਟ ਲੈ ਲਈ ਆ ਆਪ ਨੇ ਕੀਤੀ ਰਿਟਾਇਰਮੈਂਟ ਫਿਰ ਨਹੀਂ ਮੈਂ ਇਹਨਾਂ ਦੀ ਨੌਕਰੀ ਕਰਾਂਗਾ ਮੈਂ ਦੂਜੀ ਨੌਕਰੀ ਨਹੀਂ ਤਾਂ ਸਾਨੂੰ ਮੈਂ ਬਾਲਕਾਰੀ ਨੌਕਰੀ ਕਰਨੀ ਹੈ ਨਾ ਮੰਗਾ ਹੈ ਕਹਤੇ ਛੇੜ ਮੈਂ ਜਿੰਨੇ ਮੇਰੇ ਪਿਓ ਨੂੰ ਮਾਰਿਆ ਨਾ ਮੈਨੂੰ ਕਾਤਲ ਨੂੰ ਸਜ਼ਾ ਚਾਹੀਦੀ ਆ ਕਾਤਲ ਜੀ ਗਏ ਭੱਜ ਗਏ ਮੈਂ ਕਿੰਨੀ ਉਹਨੇ ਫੁੱਟ ਸਟਾਰਟ ਕੀਤਾ ਉਸ ਟਾਈਮ ਤੇ ਆਪ ਜੇ ਮੇਰੀ ਗੱਲ ਸੁਣੋ ਜੇ ਉਹ ਸੱਚਾ ਹੁੰਦਾ ਸਾਰਾ ਮੱਲਾ ਇਕੱਠਾ ਹੋ ਕੇ ਕੀ ਗੱਲ ਉਹ ਨਹੀਂ ਆ ਸਕਦਾ ਸੀ ਇੰਨਾ ਗੰਦ ਓਏ ਮੇਰੇ ਪਿਓ ਨੂੰ ਨਹੀਂ ਖਤਰਾ ਉਹਨਾਂ ਦੇ ਲਾਗੇ ਆ ਮੇਰੇ ਨਾਨਕੇ ਉਹਨਾਂ ਨੂੰ ਵੀ ਖਤਰਾ ਉਹਨੇ ਕਿਹਾ ਮੈਂ ਤੁਹਾਡੇ ਘਰ ਇੱਕ ਜੀ ਨਹੀਂ ਛੱਡਣਾ ਮਾਰਨ ਮਾਰ ਦੇਣਾ ਸਭ ਨੂੰ ਉਹ ਸੋਤਾ ਮੇਰੀ ਜਨਾਨੀ ਇਹਨਾਂ ਨੇ ਮਾਰੀ ਬਟਕੀ ਜਨਾਨੀ ਇਹਦੀ ਕਰਤੂਤਾ ਨਾਲ ਮਰੀ ਆ ਜਿਹੜਾ ਜਗਾ ਜਗਾ ਮੂਮ ਮਾਰਨਾ ਜਨਾਨੀ ਨੇ ਮਰਨਾ ਹੀ ਆ ਉਥੇ ਮੌਕੇ ਤੇ ਪੁੱਜੇ ਏਸੀਪੀ ਕਮਲਜੀਤ ਸਿੰਘ ਆਲਖ ਨੇ মিডিਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਲਾਕਾ ਗਵਾਲ ਮੰਡੀ ਦੇ ਵਿੱਚ ਇੱਕ ਬਾਬੇ ਦੀ ਦਰਗਾਹ ਦੇ ਉੱਤੇ ਸੇਵਾਦਾਰ ਦੀ ਕਿਸੇ ਨੇ ਹੱਤਿਆ ਕਰ ਦਿੱਤੀ ਆ ਤੇ ਉਹਨਾਂ ਦੇ ਵੱਲੋਂ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਆ ਇਹ ਅੱਜ ਸਾਡੇ ਗਵਾਲ ਮੰਡੀ ਏਰੀਏ ਦੇ ਵਿੱਚ ਇੱਕ ਹੈਗੀ ਆ ਮਜ਼ਾਰ ਇੱਥੇ ਇੱਕ ਸੇਵਾਦਾਰ ਸੀਗਾ ਬਜ਼ੁਰਗ ਬਲਦੇਵ ਸਿੰਘ ਇਨਾਂ ਨੂੰ ਰਾਤ ਕੋਈ ਅਣਪਛਾਤਾ ਵਿਅਕਤੀ ਜਿਹੜਾ ਸਿਰ ਚ ਸੱਟ ਮਾਰ ਕੇ ਮਾਰ ਗਿਆ ਸੀਗਾ। ਤੋਂ ਫਿਰ ਸਾਨੂੰ ਹੁਣ ਇਨਟੀਮੇਸ਼ਨ ਆਈ ਆ ਅਸੀਂ ਮੈਂ ਆਇਆ ਵਾਂ ਐਸ ਐਚਓ ਕੰਟੇਨਮੈਂਟ ਬਾਕੀ ਅਫਸਰ ਸਹਿਬਾਨ ਵੀ ਪਹੁੰਚੇ ਨੇ। ਤੋਂ ਅਸੀਂ ਉਹ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਆ ਜੋ ਵੀ ਉਹਦੇ ਵਿੱਚ ਆਉਟਪੁੱਟ ਹੋਏਗੀ ਉਹ ਤੁਹਾਨੂੰ ਇਨਟੀਮੇਟ ਕਰਾਂਗੇ। ਸਰ ਕੋਈ ਸੀਸੀਟੀਵੀ ਹੈੀ? ਨਹੀਂ ਸੀਸੀਟੀਵੀ ਕੈਮਰੇ ਚੈੱਕ ਕਰ ਰਹੀਆਂ ਨੇ ਸਾਡੀਆਂ ਟੀਮਾਂ ਬਟ ਅਜੇ ਤੱਕ ਅਸੀਂ ਟੂ ਅਰਲੀ ਆ ਅਜੇ ਸਾਡੇ ਹੱਥ ਕੁਛ ਨਹੀਂ ਆਇਆ। ਸਰ ਚਮਕੀ ਹੁੰਦੀ ਸੀ ਨਾਲ ਬਿਲਕੁਲ ਦੁਪਰੀ ਦਰਗਾਹ ਦੇ ਬਿਲਕੁਲ ਨਾਲੇ ਬੰਦ ਹੋ ਗਈ। ਉਹ ਪਿਛਲੇ ਸਮੇਂ ਦੇ ਵਿੱਚ ਕੁਝ ਕੀਤੀ ਗਈ ਹੈਗੀ ਆ ਉਹ ਸੀਨੀਅਰ ਅਫਸਰਾਂ ਦੇ ਹੁਕਮ ਨਾਲ ਹੀ ਹੋਈ ਸੀਗੀ। ਬਟ ਉਹਦੇ ਉੱਤੇ ਤੋਂ ਮੈਂ ਕੁਝ ਨਹੀਂ ਕਹਿ ਸਕਦਾ। ਲੇਕਿਨ ਸਾਡੀ ਪੈਟਰੋਲਿੰਗ ਜਿਹੜੀ ਹੈਗੀ ਆ ਵਗੈਰਾ ਉਹ ਤੇ ਰੈਗੂਲਰ ਹੁੰਦੀ ਹੈ। ਬਾਕੀ ਇਹ ਜਿਹੜਾ ਕ੍ਰਾਈਮ ਹੈ ਉਹ ਸੈਂਸੇਸ਼ਨਲ ਹੈ ਔਰ ਉਹਨੂੰ ਅਸੀਂ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ ਪਰਿਵਾਰਕ ਮੈਂਬਰ ਕਹ ਰਹੇ ਨੇ ਕਿ ਲਗਾਤਾਰ ਇੱਕ ਮਹੀਨੇ ਤੋਂ ਧਮਕੀਆਂ ਜਿਹੜੀਆਂ ਮਿਲਦੀਆਂ ਅਸੀਂ ਜਾਨ ਨੂੰ ਮਾਰਨ ਦੀ। ਹਾਂਜੀ ਉਹਨਾਂ ਦੀ ਕਾਲ ਮੈਂ ਉਹਨਾਂ ਨੇ ਜ਼ੁਬਾਨੀ ਦੱਸਿਆ ਹੈਗਾ ਉਹ ਅਸੀਂ ਬਜ਼ੁਰਗ ਜਿਹੜੇ ਡੈਥ ਹੋਈ ਆ ਉਹਨਾਂ ਦਾ ਕਾਲ ਡਿਟੇਲ ਵਗੈਰਾ ਪਾਵਾਂਗੇ ਜੋ ਵੀ ਹੈਗਾ ਵਾ ਉਹਨੂੰ ਜਲਦੀ ਤੋਂ ਜਲਦੀ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕਰਾਂਗੇ ਦੋਸ਼ੀ ਨੂੰ ਹਸਮ ਜਨ ਨਿਊਜ਼ ਲਈ ਅਮਰਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ